ਸਾਰੇ ਦੋਸਤ, ਮਿੱਤਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਿ ਅਸੀਂ ਅੱਧੀ ਪਚੱਧੀ ਜਾਣਕਾਰੀ ਦੇ ਆਧਾਰ 'ਤੇ ਗੱਲ ਕਰਨ ਲੱਗ ਜਾਂਦੇ ਹਾਂ। ਹੁਣ ਇੱਥੇ ਇਹ ਨਾ ਕਹਿ ਦਿਓ ਵੀ ਸ਼ਾਇਦ ਮੈਂ ਕਿਸੇ ਚੀਜ਼ ਤੋਂ ਰੋਕਦਾ ਨਾ, ਮੇਰਾ ਕੋਈ ਰੋਕਣ ਦਾ ਮਤਲਬ ਨਹੀਂ। ਜਿਵੇਂ ਆਪਾਂ ਕਹਿੰਦੇ ਹਾਂ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਆਪਾਂ ਇੱਕ ਲਾਈਨ ਪੜ੍ਹ ਲਈ, ਉਦੋਂ ਗਾਹਾਂ ਪੜ੍ਹਿਆ ਨਹੀਂ ਕੀ ਹੈਗਾ। ਚਲੋ ਉਹਨੂੰ ਵੀ ਛੱਡੋ ਵੀ ਪੜ੍ਹਿਆ ਨਾ ਪੜ੍ਹਿਆ, ਲਿਖਿਆ ਗੁਰਬਾਣੀ 'ਚ ਕੀ ਲਿਖਿਆ ਨਾ ਲਿਖਿਆ, ਉਹਨੂੰ ਵੀ ਛੱਡ ਦਿਓ। ਮੇਰਾ ਮਤਲਬ ਇਹ ਹੈ ਕਿ ਅਸੀਂ ਐਗਜ਼ਾਮਪਲਾਂ ਦੇਣ ਲੱਗ ਜਾਂਦੇ ਜੀ। ਇਹਦਾ ਇੱਕ ਸਿਰਫ ਇੱਕ ਉਦਾਹਰਨ ਦੇ ਰਹੇ ਹਾਂ ਆਪਾਂ, ਕਿਉਂਕਿ ਮੈਂ ਵੀਡੀਓ ਛੋਟੀ ਕਰ ਪਾਉਣ ਕਰਕੇ ਉਦਾਹਰਨ ਹੀ ਦੇ ਰਿਹਾ, ਜਾਂ ਲੰਬਾ ਚੌੜਾ ਹਿਸਾਬ ਕਿਤਾਬ ਨਹੀਂ। ਵੀ ਦੁੱਧ ਦੇ ਵਿੱਚ ਜਾਨ ਹੁੰਦੀ ਹੈ ਜੀ, ਮੁਰਗੇ 'ਚ ਵੀ ਜਾਨ ਹੁੰਦੀ ਹੈ ਜੀ, ਤਾਂ ਜੇ ਅਸੀਂ ਕਹੀਏ ਵੀ ਦਾਣੇ ਨੇ ਅੰਨ ਦੇ, ਇਹਨਾਂ 'ਚ ਵੀ ਜਾਨ ਹੁੰਦੀ ਹੈ ਜੀ। ਇਹ ਉਦਾਹਰਨਾਂ ਨੇ। ਇਵੇਂ ਜਿਵੇਂ ਇੱਕ ਵਾਰੀ ਮੈਂ ਇੱਕ ਕਥਾ ਸੁਣੀ ਸੀਗੀ ਗੁਰੂ ਗੋਬਿੰਦ ਸਿੰਘ ਜੀ ਦੀ, ਸੁਥਰੇ ਦੀ ਗੱਲ ਸੀਗੀ। ਇੱਕ ਬਾਣੀਏ ਤੋਂ ਉਹਨਾਂ ਦਾ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸੁਥਰਾ ਸੀਗਾ, ਉਹ ਘੋੜਿਆਂ ਘੂੜਿਆਂ ਦੀ ਲਿੱਦ ਚੱਕਦਾ ਸੀ। ਉਹਨੇ ਉਧਾਰ ਲੈ ਕੇ ਖਾ ਲਿਆ ਔਰ ਉਧਾਰ ਲੈ ਕੇ ਖਾਧਾ ਹੋਇਆ ਮਹੀਨਾ ਲੰਘ ਗਿਆ, 20 ਦਿਨ ਲੰਘ ਗਏ, 2 ਮਹੀਨੇ ਲੰਘ ਗਏ, 3 ਮਹੀਨੇ ਲੰਘ ਗਏ, 4 ਮਹੀਨੇ ਲੰਘ ਗਏ, ਲਾਰੇ ਲੂਰੇ ਲਾਉਂਦਾ ਰਿਹਾ। ਫਿਰ ਉਹ ਤੋਂ ਬਾਅਦ ਉਹ ਕਹਿੰਦਾ, ਯਾਰ ਤੂੰ ਮੇਰੇ ਪੈਸੇ ਦਿੰਦਾ ਕਿਉਂ ਨਹੀਂ? ਬਾਣੀਆ ਕਹਿੰਦਾ। ਉਹ ਕਹਿੰਦਾ, ਯਾਰ ਮੈਂ ਦਿੰਦਾ ਨਹੀਂ, ਜਿਹੜਾ ਕੁਛ ਕਰਨਾ ਕਰ ਲੈ। ਉਹ ਕਹਿੰਦਾ ਗੁਰੂ ਸਾਹਿਬ ਕੋਲ ਵਗ ਗਿਆ, ਕਹਿੰਦਾ ਜੀ ਤੁਹਾਡਾ ਸੁਥਰਾ ਪੈਸੇ ਨਹੀਂ ਦਿੰਦਾ। ਉਹਨਾਂ ਨੇ ਬੁਲਾ ਲਿਆ, ਕਹਿੰਦੇ ਭਾਈ ਕੀ ਗੱਲ ਸੁਥਰਿਆ ਪੈਸੇ ਨਹੀਂ ਦਿੰਦਾ? ਉਹ ਕਹਿੰਦੇ ਜੀ ਤੁਸੀਂ ਆਪ ਹੀ ਤਾਂ ਕਹਿੰਦੇ ਹੋ ਵੀ ਕੇਤੇ ਲੈ ਲੈ ਮੁੱਕਰ ਖਾਏ। ਉਹ ਕਹਿੰਦੇ ਗਾਹਾਂ ਵਾਲੀ ਲਾਈਨ ਪੜ੍ਹ ਲੈ। ਉਹ ਕਹਿੰਦੇ ਗਾਹਾਂ ਵਾਲੀ ਲਾਈਨ ਮੈਂ ਕਿਉਂ ਪੜ੍ਹਾਂ? ਕਹਿੰਦਾ ਗਾਹਾਂ ਵਾਲੀ ਲਾਈਨ ਉਹ ਪੜ੍ਹੇ ਜਿਹਨੇ ਲੈਣੇ ਨੇ। ਮੇਰਾ ਮਤਲਬ ਇਹ ਹੈ ਕਿ ਅੱਧੀ ਪਚੱਧੀ ਜਾਣਕਾਰੀ ਹੈ ਜਿਹੜੀ, ਇਹ ਮਾੜੀ ਹੁੰਦੀ ਹੈ। ਚਲੋ ਦੇਖੋ, ਮੈਂ ਅਸਲ ਦੇ ਵਿੱਚ ਮੈਂ ਵੀ ਇਸੇ ਲਾਈਨ 'ਚੋਂ ਹੀ ਗਿਆ ਹੋਇਆ, ਬਥੇਰੇ ਦਾਰੂਆਂ ਦੂਰੂਆਂ ਪੀ ਕੇ ਦੇਖ ਲਿਆ, ਕੁਛ ਨਹੀਂ ਹੈਗਾ ਇਹਨਾਂ ਕੰਮਾਂ ਦੇ ਵਿੱਚ। ਮੈਂ ਨਹੀਂ ਕਹਿੰਦਾ ਵੀ ਤੁਸੀਂ ਦਾਰੂ ਛੱਡ ਦਿਓ, ਮੈਂ ਨਹੀਂ ਕਹਿੰਦਾ ਵੀ ਮੁਰਗਾ ਛੱਡ ਦਿਓ, ਮੈਂ ਕਹਿੰਦਾ ਜਿਹੜਾ ਕੁਛ ਕਰਨਾ ਕਰੀ ਚੱਲੋ, ਪਰ ਪਰਮਾਤਮਾ ਦੇ ਨਾਲ ਜੁੜ ਜਾਓ। ਤੁਸੀਂ ਪਰਮਾਤਮਾ ਨੂੰ ਵੀ ਨਹੀਂ ਮੰਨਦੇ, ਆਪਣੀ ਆਤਮਾ ਨੂੰ ਤਾਂ ਮੰਨਦੇ ਹੋ ਨਾ। ਆਤਮਾ ਨੂੰ ਮਤਲਬ ਮੈਡੀਟੇਸ਼ਨ ਤਾਂ ਕਰ ਹੀ ਸਕਦੇ ਹੋ ਨਾ। ਜਿਵੇਂ ਸਾਹਾਂ ਦੇ ਉੱਤੇ ਧਿਆਨ ਦੇਣਾ, ਮੰਨ ਲਓ ਮੈਂ ਸਾਹ ਲੈ ਲਿਆ ਲੰਬਾ, ਕੰਨਾਂ ਨੂੰ ਨਹੀਂ ਸੁਣਨਾ ਚਾਹੀਦਾ, ਨੱਕ ਥਾਈਂ ਸਾਹ ਲੈਤਾ। ਹੁਣ ਇਹਦਾ ਮਤਲਬ ਕੀ ਹੈ? ਜੋ ਸਾਹ 'ਤੇ ਧਿਆਨ ਦੇਵਾਂਗੇ ਸਾਨੂੰ ਪਤਾ ਲੱਗਦਾ ਵੀ ਕਿੱਥੇ ਤੱਕ ਜਾਂਦਾ। ਨਹੀਂ ਤਾਂ ਹੁਣ ਅਸੀਂ ਪਹਿਲਾਂ ਆਮ ਰੂਟੀਨ ਦੇ ਵਿੱਚ ਸਾਹ ਲੈਂਦੇ ਹਾਂ, ਅਸੀਂ ਬੋਲਣ ਲੱਗੇ ਸਾਹ ਲੈਂਦੇ ਹਾਂ, ਇਹ ਸਮਝ ਲਓ। ਊਂ ਤਾਂ ਪਹਿਲਾਂ ਵਾਲੀ ਹਾਰਡ ਐਕਸਰਸਾਈਜ਼ ਨਹੀਂ, ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ, ਕੁਛ ਤਾਂ ਕਰਦੇ ਤਾਂ ਹੈ ਨਹੀਂ। ਇਸ ਕਰਕੇ ਆਕਸੀਜਨ ਦੀ ਮਾਤਰਾ ਜਿਹੜੀ ਅੰਦਰ ਘੱਟ ਜਾਂਦੀ ਹੈ। ਬਸ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਨੂੰ ਸਵੇਰੇ ਉੱਠ ਕੇ ਕੁਛ ਨਾ ਕੁਛ ਕਰਨਾ ਚਾਹੀਦਾ। ਬਸ ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ। ਜੇ ਵਧੀਆ ਲੱਗਿਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। Thanks.